ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਬੇਟੀ ਬਚਾਓ ਬੇਟੀ ਪੜਾਓ ਮੁਹਿੰਮ ਤਿੱਤ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਨਵੀਂ ਪਹਿਲ ਕਦਮੀ ਕਰਦਿਆਂ ਵੱਖ-ਵੱਖ ਖੇਤਰਾਂ ਵਿੱਚ ਮੱਲਾ ਮਾਰਨ ਵਾਲੀਆਂ ਜ਼ਿਲ੍ਹੇ ਦੀਆਂ ਧੀਆਂ ਦੀਆਂ ਤਸਵੀਰਾਂ ਪਿੰਕ ਵਾਲ ਆਫ ਫੇਮ ਉੱਪਰ ਲਗਾਈਆਂ ਹਨ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਗੁਰਦਾਸਪੁਰ ਵਿਖੇ ਸਥਾਪਿਤ ਕੀਤੀ ਗਈ ਇਸ ਪਿੰਕ ਵਾਲ ਆਫ ਫੇਮ ਦਾ ਉਦਘਾਟਨ ਅਜ ਦਿਪਤੀ ਕਮਿਸ਼ਨਰ 우ਮਾ ਸ਼ੰਕਰ ਗੁਪਤਾ ਵੱਲੋਂ ਕੀਤਾ ਗਿਆ ਇਸ ਮੌਕੇ ਉਹਨਾਂ ਨਾਲ ਵਧੀਕ ਦਿਪਤੀ ਕਮਿਸ਼ਨਰ ਜਨਰਲ ਖਰਜਿੰਦਰ ਸਿੰਘ ਬੇਦੀ ਵੀ ਮੌਜੂਦ ਸਨ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਅੱਡਾ ਪੰਜਾਬ ਸਾਰ ਕਾਰ ਵੱਲੋ ਬੇਟੀ ਬਚਾਓ ਬੇਟੀ ਪੜਾਓ ਇੱਕ ਮੁਹਿੰਮ ਚੱਲ ਰਹੀ ਹੈ ਜਿਹਦੇ ਤਹਿਤ ਅਸੀਂ ਬਖਵਕ ਪ੍ਰੋਗਰਾਮ ਕਰਦੇ ਆਂ ਲੋਹੜੀ ਦਾ ਵੀ ਪ੍ਰੋਗਰਾਮ ਕੀਤਾ ਅਸੀਂ ਬੱਚੇ ਜਿਹੜੇ ਅਭਲ ਨੰਬਰ ਤੇ ਆਏ ਸੀ ਬਖਵਕ ਖੇਤਰਾਂ ਵਿੱਚ ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਤੇ ਅੱਜ ਡੀਪੀਓ ਤੇ ਏਡੀਸੀ ਜਨਰਲ ਸਾਡੇ ਇਹਨਾਂ ਦੇ ਉਪਰਾਲੇ ਸਾਡੇ ਕਿ ਅਸੀਂ ਇੱਕ ਬੋਲ ਬਣਾਈ ਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੰਪਲੈਕਸ ਜਿਹੜੀ ਕਿ ਬੱਚਿਆਂ ਇੱਥੇ ਅਰਦਾਸਪੁਰ ਜ਼ਿਲ੍ਹੇ ਦੇ ਆਨੇ ਜਿਨ੍ਹਾਂ ਨੇ ਅਲੱਗ-ਅਲੱਗ ਖੇਤਰਾਂ ਵਿੱਚ ਬਹੁਤ ਨਾਮ ਰੋਸ਼ਨ ਕੀਤਾ ਆਪਣੇ ਜ਼ਿਲ੍ਹੇ ਦਾ ਵੀ ਤੇ ਆਪਣਾ ਵੀ ਤਾਂ ਇਹ ਬਹੁਤ ਵਧੀਆ ਉਪਰਾਲਾ ਇੱਕ ਬੜੀ ਇਨਸਪੀਰੇਸ਼ਨ ਮਿਲਦੀ ਆ ਤੇ ਸਭ ਤੋਂ ਵਧੀਆ ਗੱਲ ਹੈ ਕਿ ਇਹਨਾਂ ਨੇ ਫਰੇਮ ਖਾਲੀ ਰੱਖਿਆ ਕੀ ਐਨੀਬਡੀ ਕੈਨ ਬੀ ਨੈਕਸਟ ਤਾਂ ਜਿਹੜੇ ਬੱਚੇ ਪੜ ਰਹੇ ਆ ਜਾਂ ਕੋਲਿਸਟ ਚ ਨੇ ਜਾਂ ਕਿਸੇ ਵੀ ਖੇਤਰ ਚ ਚੰਗਾ ਕੰਮ ਕਰ ਰਹੇ ਆ ਉਹਨਾਂ ਲਈ ਇਨਸਪੀਰੇਸ਼ਨ ਹੈ ਕਿ ਉਹਨਾਂ ਦੀ ਵੀ ਕਾਲੂ ਫੋਟੋ ਇੱਥੇ ਲੱਗ ਚੰਦੀ ਹੈ ਤੇ ਮੈਂ ਏਡੀਸੀ ਸਾਹਿਬ ਬੀਪੀਓ ਤੇ ਸਾਰੇ ਪ੍ਰਮਿੰਦਰ ਸੈਣੀ ਜੀ ਤੇ ਸਾਰੇ ਬੱਚਿਆਂ ਨੂੰ ਬੜੀ ਵਧਾਈ ਦਿਨਾ ਤੇ ਇਹੀ ਅਮੀਰ ਕਰਦਾਂਗੇ ਸਾਡੀਆਂ ਬੱਚਿਆਂ ਹੋਰ ਵੱਧ ਚੜ ਕੇ ਹਰ ਖੇਤਰ ਚ ਅੱਗੇ ਆਣੀਆਂ ਤੇ ਆਪਣਾ ਨਾਮ ਰੋਸ਼ ਕਰਨਾ ਬੱਚੇ ਤੋਂ ਮਨੋਂ ਬੋਲੀ ਵਧੀ ਗਈ ਜੀ ਨਾਲ ਹਾਂ ਜੀ ਹਾਂ ਬਿਲਕੁਲ ਬਿਲਕੁਲ ਬਣ ਮਨੋਵਲੀ ਦਾ ਵੱਧਾ ਹੈਗਾ ਮੋਟੀਵੇਸ਼ਨ ਹੁੰਦੀ ਹੈ ਤੇ ਆਪਣੇ ਆਪਣੇ ਖੇਤਰ ਚ ਜਿੱਥੇ ਵੀ ਉਹ ਅੱਗੇ ਜਾਣਾ ਚਾਹੁੰਦਾ ਅੱਗੇ ਜਾਣ ਤੇ ਵੈਸੇ ਵੀ ਜਾਈ ਬਈਆਂ ਨੇ ਅਸੀਂ ਦੇਖਦੇ ਆ ਤੇ ਸਾਡੀਆਂ ਬੱਚੀਆਂ ਬੇਟੀਆਂ ਮੁੰਡਿਆਂ ਨਾਲੋਂ ਜ਼ਿਆਦਾ ਅੱਗੇ ਜਾ ਰਿਆ ਨੇ ਹਰ ਖੇਤਰ ਚਾਹੇ ਸਿਵਲ ਸਰਵਿਸ ਹੈ ਚਾਹੇ ਇੰਜੀਨੀਅਰਿੰਗ ਹੈ ਡਾਕਟਰ ਹੈ ਬੁੱਕੀ ਹੈ ਜਾਂ ਕੋਈ ਹੋਰ ਹੁੰਦਾ ਰਹੇ ਥੈਂਕ ਯੂ